ਘਾਹ ਮਸ਼ੀਨਾਂ, ਟੋਕਾ ਮਸ਼ੀਨਾਂ, ਰੇਹੜੀਆਂ, ਪਾਣੀ ਵਾਲੇ ਟੱਬ, ਗੁਰਦੁਆਰਾ ਸਾਹਿਬ 'ਚ ਵਰਤਣ ਵਾਲੇ ਛਾਨਣੇ, ਦੁੱਧ ਸਕੰਜੇ, ਪਾਣੀ ਵਾਲੀਆਂ ਖੇਲੀਆਂ, ਬਰਤਨ ਧੋਣ ਵਾਲੀਆਂ, ਕਾਰ ਵਾਸ਼ਰ, ਪੰਘੂੜਾ, ਫਾਈਬਰ ਛਤਰੀ, ਕੁੱਤਿਆਂ ਵਾਲੇ ਪਿੰਜਰੇ, ਪੱਖੇ ਹਵਾ ਵਾਲੇ, ਵੱਡੇ ਤੇ ਛੋਟੇ, ਵੱਡੇ ਪੱਖੇ ਹਵਾ ਵਾਲੇ, ਛੋਟੇ ਪੱਖੇ, ਤਵੀਆਂ ਵਾਲੇ ਜਿੰਦਰੇ, ਟੋਕਾ ਮਸ਼ੀਨਾਂ, ਤਵੀਆਂ ਵਾਲੇ ਤਵੇ, ਵੱਟਾਂ ਵਾਲੇ ਜਿੰਦਰੇ, ਬੰਪਰ, ਘੋੜਾ ਬੰਪਰ, ਟਰੈਕਟਰ ਸ਼ੀਟਾਂ, ਟਰੈਕਟਰ ਜਾਲੀਆਂ, ਬੈਟਰੀ ਬਾਕਸ, ਲਿੰਕਾਂ ਤੇ ਡਰਾ ਬਾਰਾਂ ਤੇ ਟੌਪ ਲਿੰਕਾਂ, ਟਰੈਕਟਰ ਮਗਰਾਟ, ਚੱਕੀਆਂ, ਹਵਾ ਵਾਲੇ compressor, power tool, car washer, ਡਰਿੱਲਾਂ, spray gun, ਕਹੀਆਂ, ਸਾਈਡ ਕਰਾਸ, ਪਾਣੀ ਵਾਲੀ ਨਾਲੀ, ਪਾਣੀ ਵਾਲੀ ਨਾਲੀ।